Shane Punjab News channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਸੋ ਅਸੀਂ ਖੜੇ ਹਾਂ ਗੁਰਦੁਆਰਾ ਕੋਤਵਾਲੀ ਸਾਹਿਬ ਮੋਰਿੰਡਾ ਵਿਖੇ, ਜਿੱਥੇ ਕਿ ਅੱਜ ਨੌ ਪੋਹ ਸਫ਼ਰ ਸ਼ਹਾਦਤ ਦਾ ਤੀਸਰਾ ਪੜਾਅ ਜੋ ਇੱਥੋਂ ਸ਼ੁਰੂ ਹੋ ਗਿਆ ਹੈ, ਸੋ ਚੱਲ ਵੀ ਰਿਹਾ ਹੈ। ਸੋ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦੀਆਂ ਕੁਝ ਝਲਕੀਆਂ ਤੇ ਕਰਦੇ ਹਾਂ ਉਰੇ ਆਈ ਸੰਗਤ ਨਾਲ ਗੱਲਬਾਤ। ਤੁਸੀਂ ਦੇਖਦੇ ਰਹੋ Shane Punjab News ਚੈਨਲ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ।
ਲਾਈਵ ਕਿਹੜੇ ਚੈਨਲ 'ਤੇ ਚੱਲਦਾ ਬਾਈ?
ਚਲੋ ਜੀ, ਬਸ ਕਰੋ ਜੀ।
ਲਾਈਵ ਕਿਹੜੇ ਚੈਨਲ 'ਤੇ ਚੱਲਦਾ?
ਲਾਈਵ ਚੈਨਲ ਕੋਤਵਾਲੀ ਸਾਹਿਬ ਦੇ ਚੈਨਲ ਬਣਿਆ ਹੋਇਆ।
ਹਾਂ, ਅੱਛਾ, ਜਿਹੜਾ ਸਾਗੀ ਚਲਾਉਂਦਾ।
ਹਾਂ।
ਜਿੰਨੀ
ਚੱਲਦੇ ਚੱਲਦੇ ਨਮਸਕਾਰ ਕਰ ਲਓ ਵਾਹਿਗੁਰੂ ਜੀ, ਚੱਲਦੇ ਚੱਲਦੇ ਬੈਠੋ ਨਾ, ਸੰਗਤ ਅੜਕ ਜਾਂਦੀ ਹੈ ਫਿਰ।
ਮੈਨੂੰ ਪਤਾ ਦੇਖਦੇ
ਚੱਲਦੇ ਚਲੋ ਬਾਈ, ਚੱਲਦੇ ਚਲੋ।
ਮਨ ਮਾਹੇ ਸਮਾਨਾ, ਮਨ ਮਾਹੇ ਸਮਾਨਾ।
ਚੱਲਦੇ ਰਹੋ ਵਾਹਿਗੁਰੂ ਜੀ, ਚੱਲਦੇ ਰਹੋ ਜੀ ਨਾਲ।
ਜੋ ਜਗ ਮਨੈ ਸੋ ਸੇ ਸੂਰੇ ਪਰਦਾਨਾ, ਜੋ ਜਗ ਸੇ ਸੂਰੇ ਪਰਦਾਨਾ, ਸੇ ਸੂਰੇ ਪਰਦਾਨਾ, ਸੇ ਸੇ ਸੂਰੇ ਪਰਦਾਨਾ, ਸੇ ਪਰਦਾਨਾ, ਜੋ ਜਗ ਹਰ ਜੀਉ ਕਾ ਮਨ ਆਇਆ, ਹਰ ਜੀਉ ਕਾ ਮਨ, ਹਰ ਜੀਉ ਕਾ ਮਨ ਆਇਆ, ਜਿੰਨੀ ਆਪ ਪਛਾਨਾ, ਜਿੰਨੀ ਆਪ
ਲਾਈਵ ਕਿਹੜੇ ਚੈਨਲ 'ਤੇ ਚੱਲਦਾ ਬਾਈ? ਚਲੋ ਜੀ, ਬਸ ਕਰੋ ਜੀ।
ਜਿੰਨੀ ਆਪ
ਲਾਈਵ ਕਿਹੜੇ ਚੈਨਲ 'ਤੇ ਚੱਲਦਾ? ਲਾਈਵ ਚੈਨਲ ਕੋਤਵਾਲੀ ਸਾਹਿਬ ਦੇ ਚੈਨਲ ਬਣਿਆ ਹੋਇਆ।
ਹਾਂ, ਅੱਛਾ, ਜਿਹੜਾ ਸਾਗੀ ਚਲਾਉਂਦਾ। ਜਿੰਨੀ ਆਪ ਪਛਾਨਾ, ਜਿੰਨੀ ਆਪ।
ਚੱਲਦੇ ਚੱਲਦੇ ਨਮਸਕਾਰ ਕਰ ਲਓ ਵਾਹਿਗੁਰੂ ਜੀ, ਚੱਲਦੇ ਚੱਲਦੇ ਬੈਠੋ ਨਾ, ਸੰਗਤ ਅੜਕ ਜਾਂਦੀ ਹੈ ਫਿਰ।
ਮੈਨੂੰ ਪਤਾ ਦੇਖ ਲੈਂਦੇ।
ਚੱਲਦੇ ਚਲੋ ਵਾਹਿਗੁਰੂ, ਚੱਲਦੇ ਚਲੋ।
ਮਨ ਮਾਹੇ ਸਮਾਨਾ, ਮਨ ਮਾਹੇ ਸਮਾਨਾ।
ਚੱਲਦੇ ਰਹੋ ਵਾਹਿਗੁਰੂ ਜੀ, ਚੱਲਦੇ ਰਹੋ ਜੀ ਨਾਲ।
ਜੋ ਜਗ ਮਨੈ ਸੋ ਸੇ ਸੂਰੇ ਪਰਦਾਨਾ, ਜੋ ਜਗ ਸੇ ਸੂਰੇ ਪਰਦਾਨਾ, ਸੇ ਸੂਰੇ ਪਰਦਾਨਾ, ਸੇ ਸੇ ਸੂਰੇ ਪਰਦਾਨਾ, ਸੇ ਪਰਦਾਨਾ। ਜੋ ਜਗ ਹਰ ਜੀਉ ਕਾ ਮਨ ਪਾਇਆ, ਹਰ ਜੀਉ ਕਾ ਮਨ, ਹਰ ਜੀਉ ਕਾ ਮਨ ਪਾਇਆ, ਹਰ ਜੀਉ ਜਿਨੀ ਆਪ ਪਛਾਨਾ, ਜਿਨੀ ਆਪ
ਲਾਈਵ ਕਿਹੜੇ ਚੈਨਲ 'ਤੇ ਚੱਲਦਾ ਬਾਈ?
ਜਿਨੀ ਆਪ
ਲਾਈਵ ਕਿਹੜੇ ਚੈਨਲ 'ਤੇ ਚੱਲਦਾ? ਲਾਈਵ ਚੈਨਲ ਕੋਤਵਾਲੀ ਸਾਹਿਬ ਦੇ ਚੈਨਲ ਬਣਿਆ ਹੋਇਆ।
ਹਾਂ, ਅੱਛਾ, ਜਿਹੜਾ ਸਾਗੀ ਚਲਾਉਂਦਾ। ਜਿਨੀ ਆਪ ਪਛਾਨਾ, ਜਿਨੀ ਆਪ
ਚੱਲਦੇ ਚੱਲਦੇ ਨਮਸਕਾਰ ਕਰ ਲਓ ਵਾਹਿਗੁਰੂ ਜੀ, ਚੱਲਦੇ ਚੱਲਦੇ ਬੈਠੋ ਨਾ, ਸੰਗਤ ਅੜਕ ਜਾਂਦੀ ਹੈ ਫਿਰ।
ਮੈਨੂੰ ਪਤਾ ਦੇਖ ਲੈਂਦੇ।
ਚੱਲਦੇ ਚਲੋ ਵਾਹਿਗੁਰੂ, ਚੱਲਦੇ ਚਲੋ।
ਮਨ ਮਾਹੇ ਸਮਾਨਾ, ਮਨ ਮਾਹੇ ਸਮਾਨਾ।
ਚੱਲਦੇ ਰਹੋ ਵਾਹਿਗੁਰੂ ਜੀ, ਚੱਲਦੇ ਰਹੋ ਜੀ ਨਾਲ।
ਜੋ ਜਗ ਮਨੈ ਸੋ ਸੇ ਸੂਰੇ ਪਰਦਾਨਾ, ਜੋ ਜਗ ਸੇ ਸੂਰੇ ਪਰਦਾਨਾ, ਸੇ ਸੂਰੇ ਪਰਦਾਨਾ।
ਸੇ ਸੂਰੇ ਪਰਦਾਨਾ, ਸੇ ਪਰਦਾਨਾ, ਜੋ ਜਨ ਲੁਚੈ। ਹਰ ਜੀਉ ਕਾ ਮਨ ਆਇਆ, ਹਰ ਜੀਉ ਕਾ ਮਨ, ਹਰ ਜੀਉ ਕਾ ਮਨ ਆਇਆ। ਜੋ ਜਨ ਲੁਚੈ ਮਨੈ ਸਿਉ, ਸੇ ਸੂਰੇ ਪਰਦਾਨਾ। ਜੋ ਜਨ ਪਰਦਾਨਾ। ਜਿਨ ਗੁਰ ਪ੍ਰਸਾਦੀ ਮਨ ਜੀਤਿਆ, ਜਿਨ ਗੁਰ ਜਗ ਤਿਨੈ ਜਤਾਨਾ, ਜਗ ਤਿਨੈ ਜਤਾਨਾ, ਜਗ ਤਿਨੈ ਜਤਾਨਾ। ਜੋ ਜਨ ਮਨੈ ਸਿਉ, ਸੇ ਸੂਰੇ ਪਰਦਾਨਾ। ਜੋ ਜਨ ਸੇ ਸੂਰੇ ਪਰਦਾਨਾ, ਸੇ ਸੂਰੇ ਪਰਦਾਨਾ, ਸੇ ਸੇ ਸੂਰੇ ਪਰਦਾਨਾ। ਜੋ ਜਨ ਜੋ ਜਨ ਲੁਚੈ ਮਨੈ ਸਿਉ, ਸੇ ਸੂਰੇ ਪਰਦਾਨਾ। ਜੋ ਜਨ ਪਰਦਾਨਾ। ਜਿਨ ਗੁਰ ਪ੍ਰਸਾਦੀ ਮਨ ਜੀਤਿਆ, ਜਿਨ ਗੁਰ ਜਗ ਤਿਨੈ ਜਤਾਨਾ, ਜਗ ਤਿਨੈ ਜਤਾਨਾ, ਜਗ ਤਿਨੈ ਜਤਾਨਾ। ਜੋ ਜਨ ਮਨੈ ਸਿਉ, ਸੇ ਸੂਰੇ ਪਰਦਾਨਾ। ਜੋ ਜਨ ਸੇ ਸੂਰੇ ਪਰਦਾਨਾ, ਸੇ ਸੂਰੇ ਪਰਦਾਨਾ, ਸੇ ਸੇ ਸੂਰੇ ਪਰਦਾਨਾ। ਜੋ ਜਨ ਜੋ ਜਨ ਲੁਚੈ ਮਨੈ ਸਿਉ, ਸੇ ਸੂਰੇ ਪਰਦਾਨਾ। ਜੋ ਜਨ ਜਿਨ ਗੁਰ ਪ੍ਰਸਾਦੀ ਮਨ ਕੀਤਿਆ, ਜਿਨ ਗੁਰ ਜਗ ਤਿਨੈ ਜਤਾਨਾ, ਜਗ ਤਿਨੈ ਜਤਾਨਾ, ਜਗ ਤਿਨੈ ਜਤਾਨਾ। ਜੋ ਜਨ ਮਨੈ ਸਿਉ ਸੇ ਸੂਰੇ ਪਰਦਾਨਾ। ਜੋ ਜਨ ਸੇ ਸੂਰੇ ਪਰਦਾਨਾ, ਸੇ ਸੂਰੇ ਪਰਦਾਨਾ, ਸੇ ਸੇ ਸੂਰੇ ਪਰਦਾਨਾ। ਜੋ ਜਨ ਜੋ ਜਨ ਮਨੈ ਸਿਉ ਸੇ ਸੂਰੇ ਪਰਦਾਨਾ। ਜੋ ਜਨ ਪਰਦਾਨਾ। ਜਿਨ ਗੁਰ ਪ੍ਰਸਾਦੀ ਮਨ ਕੀਤਿਆ, ਜਿਨ ਗੁਰ ਜਗ ਤਿਨੈ ਜਤਾਨਾ, ਜਗ ਤਿਨੈ ਜਤਾਨਾ, ਜਗ ਤਿਨੈ ਜਤਾਨਾ। ਜੋ ਜਨ ਮਨੈ ਸਿਉ ਸੇ ਸੂਰੇ ਪਰਦਾਨਾ। ਜੋ ਜਨ ਸੇ ਸੂਰੇ ਪਰਦਾਨਾ, ਸੇ ਸੂਰੇ ਪਰਦਾਨਾ, ਸੇ ਸੇ ਸੂਰੇ ਪਰਦਾਨਾ।
ਪਰਿਵਾਰ ਵਿਛੋੜੇ ਸਾਡੇ ਸਨਮਾਨਯੋਗ
ਦੋ ਪੋਤੇ ਲੈ ਤੁਰੀ ਮਾਤਾ ਗੁਜਰੀ ਲਾਲ ਪਿਆਰੀ, ਨਾਲ ਗੰਗੂ ਰਸੋਈਆ ਸੀ ਜਿਸ ਨੇ ਕਰ ਲਈ ਅਜਬ ਗਦਾਰੀ।
ਨਾਲ ਗੰਗੂ ਰਸੋਈਆ ਸੀ ਜਿਸ ਨੇ ਕਰ ਲਈ ਅਜਬ ਗਦਾਰੀ।
ਲੇਖ ਲਿਖਤੋ ਦਾਤੇ ਜੋ, ਲੇਖ ਲਿਖਤੋ ਦਾਤੇ ਜੋ, ਦੱਸੋ ਕੌਣ
ਸਾਨੂੰ ਮੋੜੇ।
ਸਰਸਾ ਦੇ
ਕੰਢੇ ਤੇ ਪੈ ਗਏ ਗੁਰ ਪਰਿਵਾਰ ਵਿਛੋੜੇ, ਸਰਸਾ ਦੇ ਕੰਢੇ ਤੇ ਪੈ ਗਏ।
ਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਸਫ਼ਰ ਸ਼ਹਾਦਤ ਤੀਜਾ ਪੜਾਅ ਜੋ ਕਿ ਗੁਰਦੁਆਰਾ ਕੋਤਵਾਲ ਸਾਹਿਬ ਮੋਰਿੰਡਾ ਵਿਖੇ ਪਹੁੰਚ ਗਿਆ ਹੈ, ਸੋ ਇਸ ਬਾਰੇ ਕੀ ਕਹਿਣਾ ਚਾਹੋਗੇ?
ਵਾਹਿ ਖਾਲਸਾ, ਵਾਹਿ ਫਤਿਹ ਜੀ। ਦੇਖੋ ਜੀ, ਇਹ ਗੁਰੂ ਸਾਹਿਬ ਦੀ ਕਿਰਪਾ ਹੈ ਜੀ। ਸਫਰੇ ਸ਼ਹਾਦਤ ਸਮਾਗਮ ਚੱਲਣ ਨਾਲ ਦੁਨੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਇੱਕ ਜੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਸਾਡਾ ਮਤਲਬ ਜਿਹੜੀਆਂ ਚੀਜ਼ਾਂ ਲੁਕੀਆਂ ਸੀਗੀਆਂ, ਉਹ ਇਹ ਸਫਰੇ ਸ਼ਹਾਦਤ ਸਮਾਗਮ ਚੱਲਣ ਨਾਲ ਦੁਨੀਆ ਦੇ ਵਿੱਚ ਇੱਕ ਨਾਮ ਸਾਡਾ ਛੋਟੇ ਸਾਹਿਬਜ਼ਾਦਿਆਂ ਦਾ ਹੋਰ ਵੱਧ ਚੜ੍ਹ ਕੇ ਉੱਪਰ ਨੂੰ ਆਇਆ। ਅਤੇ ਸਮਾਗਮ ਇਹ ਗੁਰੂ ਸਾਹਿਬ ਆਪ ਹੀ ਆਪਣੀ ਸੇਵਾ ਲੈ ਰਹੇ ਨੇ, ਅਸੀਂ ਇਸ ਜੋਗੇ ਤਾਂ ਹੈ ਨਹੀਂ ਸੀ। ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਸਾਡਾ ਦੋ ਹਜ਼ਾਰ ਪੰਦਰਾਂ ਤੋਂ ਅਸੀਂ ਇਹ ਚੱਲਦੇ ਪਏ ਹਾਂ ਇਸ ਕਾਫਲੇ 'ਚ।
ਸੋ ਜਿਸ ਮਿਸ਼ਨ ਵੱਲੋਂ ਇਹ ਲੰਗਰ ਲਗਾਇਆ ਜਾਂਦਾ, ਕੀ ਮਿਸ਼ਨ ਹੈ, ਕਿੱਥੋਂ ਤੋਂ ਆਉਂਦਾ ਹੈ?
ਇਹ ਦੇਖੋ ਜੀ, ਸੇਵਾ ਭਾਵਨਾ ਹੈ, ਗੁਰੂ ਸਾਹਿਬ ਆਪ ਹੀ ਲੈ ਲੈਣ, ਉਹ ਛੋਟੀ ਛੋਟੀਆਂ ਸੇਵਾਵਾਂ ਸਾਡੇ ਕੋਲ ਲੈਂਦੇ ਨੇ, ਉਹ ਆਪ ਹੀ ਕਰਾਈ ਬਾ ਉਹ ਆਪ ਹੀ।
ਤੇ ਮਹਾਰਾਜ ਦੇ ਵੀਹ ਰੁਪਏ ਚੱਲ ਰਹੇ ਆ। ਇਹ ਵੀਹ ਰੁਪਏ ਗੁਰੂ ਨਾਨਕ ਦੇਵ ਮਹਾਰਾਜ ਚੱਲ ਰਹੇ ਨੇ ਜੀ। ਇਹ ਉਹਦੀ ਵਿਆਜ ਖਾ ਰਹੇ ਆ ਸਾਰੀ ਸਾਰੀ ਸਾਰਾ ਸੰਸਾਰ ਵੀਹ ਰੁਪਏ ਦੀ ਵਿਆਜ ਖਾ ਰਿਹਾ। ਇਹ ਗੁਰੂ ਨਾਨਕ ਦੇਵ ਮਹਾਰਾਜ ਜਿਹੜਾ ਵੀਹ ਰੁਪਏ ਦਿੱਤੇ ਆ, ਲੰਗਰ ਛਕਾਇਆ ਸਾਧੂਆਂ ਨੂੰ, ਉਹ ਲੰਗਰ ਚੱਲ ਰਿਹਾ ਜੀ।
ਸੋ ਵੀਰ ਜੀ, ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ ਤੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼, ਸਵੇਰੇ ਅੰਮ੍ਰਿਤ ਵੇਲੇ ਉੱਠੋ, ਨਿਤਨੇਮ ਕਰੋ, ਬਾਣੀ ਪੜ੍ਹੋ, ਨਸ਼ੇ ਛੱਡੋ, ਆਪਣੇ ਮਾਂ ਬਾਪ ਦੀ ਸੇਵਾ ਕਰੋ। ਸਵੇਰੇ ਅੰਮ੍ਰਿਤ ਵੇਲੇ ਉੱਠੋ, ਸਭ ਤੋਂ ਪਹਿਲਾਂ ਆਪਣਾ ਜਿਹੜਾ ਮਾਂ ਬਾਪ ਗੁਰੂ ਆ ਆਪਣਾ, ਉਹ ਗੁਰੂ ਗ੍ਰੰਥ ਸਾਹਿਬ ਮਾਂ ਨੂੰ ਮੱਥਾ ਟੇਕਿਓ, ਆਪਣੇ ਮਾਂ ਬਾਪ ਨੂੰ ਮੱਥਾ ਟੇਕੋ, ਉਹਨਾਂ ਦੀ ਸੇਵਾ ਕਰੋ, ਬੜਿਆਂ ਦਾ ਸਤਿਕਾਰ ਕਰੋ, ਜੀ ਕਹਿ ਕੇ ਬੁਲਾਓ, ਸਾਦਾ ਖਾਓ, ਸਾਦਾ ਪਾਓ, ਹਨਾ, ਆਪਣਾ ਜੀਵਨ ਵਧੀਆ ਬਣਾਓ ਜੀ।
ਧੰਨਵਾਦ ਵੀਰ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਵੀਰ ਜੀ, ਸਫ਼ਰ ਸ਼ਹਾਦਤ ਤੀਸਰਾ ਪੜਾਅ ਜੋ ਕਿ ਗੁਰਦੁਆਰਾ ਕੋਤਵਾਲੀ ਸਾਹਿਬ ਵਿਖੇ ਪਹੁੰਚਿਆ ਹੈ, ਸੋ ਕੀ ਕਹਿਣਾ ਚਾਹੋ?
ਅਸੀਂ ਤਾਂ ਇਹ ਬੰਧਨ 'ਚ ਬੰਧ ਚੁੱਕੇ ਹਾਂ ਜੀ, ਅਸੀਂ ਮੁਕਤ ਨਹੀਂ ਹੋਣਾ ਚਾਹੁੰਦੇ। ਇਹ ਤਾਂ ਕੋਤਵਾਲੀ ਸਾਹਿਬ 'ਚ ਅਸੀਂ ਬੰਧੇ ਹੋਏ ਹਾਂ। ਇਹ ਤਾਂ ਗੁਰੂ ਸਾਹਿਬ ਨੇ ਸਾਨੂੰ ਬੰਨ੍ਹ ਲਿਆ ਆਪਣੇ ਆਪਣੇ ਨਾਲ, ਅਸੀਂ ਉਹਨਾਂ ਨਾਲ ਹੀ ਬੰਨੇ ਹੋਏ ਹਾਂ। ਅਸੀਂ ਉਸ ਪੜਾਵ ਦੇ ਨਾਲ ਹੀ ਹਾਂ ਜੀ। ਸਾਨੂੰ ਬੜਾ ਚੰਗਾ ਲੱਗਦਾ ਹੈ, ਕਿਸੇ ਨੂੰ ਸੇਵਾ ਕਰਨਾ ਬਹੁਤ ਚੰਗਾ ਲੱਗਦਾ।
ਸੋ ਦੇਖਿਆ ਜਾਂਦਾ ਹੈ, ਆਪਾਂ ਸਾਰੇ ਨੌਜਵਾਨ ਨਹੀਂ ਕਹਿ ਸਕਦੇ, ਕੁਝ ਨੌਜਵਾਨ ਅੱਜ ਵੀ ਥੋੜ੍ਹੇ ਹੁੱਲੜਬਾਜ਼ੀ ਕਰਦੇ ਨੇ ਸਭਾ ਵਿੱਚ ਆ ਕੇ, ਸੋ ਉਹਨਾਂ ਬਾਰੇ ਕੀ ਕਹਿਣਾ?
ਦੇਖੋ ਜੀ, ਅਸੀਂ ਸਾਡੀ ਇਹੀ ਪਹਿਚਾਣ ਹੈ ਕਿ ਨੌਜਵਾਨ 'ਚ ਤਾਕਤ ਹੈ, ਅਸੀਂ ਨੌਜਵਾਨ ਨੂੰ ਹੀ ਜੋੜਿਆ, ਨੌਜਵਾਨ ਨੂੰ ਆਪਣੇ ਨਾਲ ਜੋੜਿਆ। ਆਪਾਂ ਤਾਂ ਉਹਨਾਂ ਨੂੰ ਇਹੀ ਕਹਿੰਦੇ ਕਿ ਆਪਾਂ ਸਿਰਫ ਜਿੱਥੇ ਵੀ ਹੈ ਕੀਰਤਨ ਕਰੋ ਤੇ ਵੰਡ ਛਕੋ।
ਸੋ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਵੀਰ ਜੀ, ਜੋ ਤੁਹਾਡੀ ਨਿਸ਼ਕਾਮ ਸੇਵਾ ਹੈ, ਸੋ ਗੁਰਦੁਆਰਾ ਚੱਕ ਢੇਰਾਂ ਸਫ਼ਰ ਸ਼ਹਾਦਤ ਉੱਥੋਂ ਤੋਂ ਸ਼ੁਰੂ ਹੋ ਜਾਂਦਾ ਹੈ, ਸੋ ਕੀ ਕਹਿਣਾ ਚਾਹੋ?
ਪਹਿਲਾਂ ਤਾਂ ਸਮੁੱਚੇ ਜਗਤ ਨੂੰ, ਸਮੁੱਚੀ ਸੰਗਤ ਨੂੰ ਅੱਜ ਦੇ ਦਿਨਾਂ ਦਾ ਜੋ ਇਹ ਪੜਾਅ ਆਪਾਂ ਹਮੇਸ਼ਾ ਤੋਂ ਇਹ ਮਾਤਾ ਗੁਜਰੀ ਜੀ ਔਰ ਛੋਟੇ ਸਾਹਿਬਜ਼ਾਦਿਆਂ ਦਾ ਜੋ ਪੜਾਅ ਏ, ਪੜਾਅ ਦਰ ਪੜਾਅ ਚੱਲਦਾ ਜੋ ਸਫਰੇ ਸ਼ਹਾਦਤ ਦਾ ਸਮਾਗਮ ਹੈ, ਇਹ ਇਹਨਾਂ ਨੂੰ ਨਮਨ ਕਰਦੇ ਹਾਂ, ਸ਼ਰਧਾਂਜਲੀ ਅਰਪਿਤ ਕਰਦੇ ਹਾਂ। ਅਤੇ ਇਹ ਛੇ ਪੋਹ ਦੀ ਜਿੱਦਾਂ ਇਤਿਹਾਸ ਸਾਰਿਆਂ ਨੂੰ ਪਤਾ ਹੈ, ਛੇ ਪੋਹ ਨੂੰ ਗੁਰੂ ਸਾਹਿਬ ਜਦੋਂ ਕਿਲ੍ਹਾ ਛੱਡਦੇ ਨੇ, ਉਸ ਤੋਂ ਬਾਅਦ ਸਰਸਾ ਨਦੀ ਦੇ ਉੱਤੇ ਜਦੋਂ ਵਿਛੋੜਾ ਹੋ ਜਾਂਦਾ, ਸੱਤ ਪੋਹ ਦੀ ਰਾਤ, ਪਹਿਲੀ ਰਾਤ ਕੁੰਮੇ ਮਾਸ਼ਕੀ ਜੀ ਦੇ ਕੁਟੀਆ ਦੇ ਵਿੱਚ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਜੀ ਵਿਸ਼ਰਾਮ ਕਰਦੇ ਨੇ। ਦੂਜੇ ਦਿਨ ਸਹੇੜੀ ਵਿਖੇ ਗੰਗੂ ਬ੍ਰਾਹਮਣ ਦੇ ਘਰ। ਅੱਜ ਤੀਸਰਾ ਪ੍ਰੋਗਰਾਮ ਜਿਹੜਾ ਇਹ ਕੋਤਵਾਲੀ ਸਾਹਿਬ ਅੱਜ ਦਾ ਦਿਨ ਚੱਲ ਰਿਹਾ, ਔਰ ਕੱਲ੍ਹ ਦਾ ਜੋ ਪ੍ਰੋਗਰਾਮ ਹੋਏਗਾ ਉਹ ਠੰਡੇ ਬੁਰਜ ਦੇ ਵਿੱਚ ਜਦੋਂ ਉਹਨਾਂ ਨੂੰ ਉੱਥੇ ਕਚਹਿਰੀ ਦੇ ਕਚਹਿਰੀ ਭੇਜ ਦਿੱਤਾ ਜਾਂਦਾ। ਇਹ ਜਿੱਦਾਂ ਜਿੱਦਾਂ ਓਰੀਜਨਲ ਡੇਟਾਂ ਦੇ ਉੱਤੇ ਪ੍ਰੋਗਰਾਮ ਚੱਲਦਾ ਹੈ, ਸੱਤ ਪੋਹ, ਅੱਠ ਪੋਹ, ਨੌ ਪੋਹ ਅਤੇ ਦਸ ਪੋਹ, ਇਹ ਉਸੇ ਡੇਟਾਂ ਦੇ ਹਿਸਾਬ ਦੇ ਨਾਲ ਇਹ ਸਮਾਗਮ ਚੱਲਦਾ ਸਫਰੇ ਸ਼ਹਾਦਤ। ਔਰ ਇਹਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਗੁਰੂ ਨਾਨਕ ਸੇਵਾ ਮਿਸ਼ਨ, ਇਹ ਪੂਰੀ ਜੋ ਆਪ ਜੀ ਟੀਮ ਦੇਖ ਰਹੇ ਹੋ, ਤਕਰੀਬਨ ਪੰਜਾਹ ਤੋਂ ਸੱਠ ਨੌਜਵਾਨ ਸੱਜਣ ਜੋ ਕੁਝ ਲੁਧਿਆਣੇ ਤੋਂ ਵੀ ਹੈ, ਕੁਝ ਹੋਰ ਸ਼ਹਿਰਾਂ ਤੋਂ ਵੀ ਆਏ ਹੋਏ ਨੇ, ਇਸੇ ਤਰ੍ਹਾਂ ਆਪ ਨਿਸ਼ਕਾਮ ਤੌਰ ਦੇ ਉੱਤੇ ਪੂਰੀ ਵੱਧ ਚੜ੍ਹ ਕੇ ਸੇਵਾ ਕਰਦੇ ਨੇ। ਜਿਹਦੇ ਵਿੱਚ ਗੁਰੂ ਨਾਨਕ ਸੇਵਾ ਮਿਸ਼ਨ ਦੇ ਜੋ ਝੋਲੀ ਸੇਵਾ ਪੈਂਦੀ ਹੈ ਉਹ ਹੈ ਕੁਲਚੇ ਛੋਲੇ ਔਰ ਪੁਲਾਓ ਦਾ ਲੰਗਰ। ਬੇਅੰਤ ਸੰਗਤ ਇੱਥੇ ਦਰਸ਼ਨ ਕਰਦੀ ਹੈ, ਬੇਸ਼ੁਮਾਰ ਸੰਗਤ ਜਿਹੜੀ ਹੈ ਉਹ ਇੱਥੇ ਨਤਮਸਤਕ ਹੋਣ ਆਉਂਦੀ ਹੈ ਇਹਨਾਂ ਸਮਾਗਮਾਂ ਦੇ ਵਿੱਚ। ਔਰ ਇਹ ਪੂਰੀ ਦੀ ਪੂਰੀ ਟੀਮ ਤੁਸੀਂ ਆਪ ਇੱਕ ਵਾਰੀ ਦਰਸ਼ਨ ਕਰ ਸਕਦੇ ਹੋ, ਇੰਨੀ ਕੁ ਡੈਡੀਕੇਸ਼ਨ ਦੇ ਨਾਲ, ਦ੍ਰਿੜਤਾ ਦੇ ਨਾਲ, ਨਿਸ਼ਕਾਮ ਹੋ ਕੇ ਡੇਲੀ ਨਿਰੰਤਰ ਚਾਰੋਂ ਦਿਨ ਸੇਵਾ ਕਰਨ ਪਹੁੰਚਦੀ ਹੈ। ਸਾਡੇ ਸਰਪ੍ਰਸਤ ਸਰਦਾਰ ਸੁਰਿੰਦਰ ਸਿੰਘ ਜੀ ਚੌਹਾਨ, ਉਹ ਵੀ ਚਾਰੋਂ ਦਿਨ ਹਾਜ਼ਰੀ ਭਰਦੇ ਨੇ। ਨਾਲ ਮੇਰੇ ਖੜੇ ਮੇਰੇ ਵੱਡੇ ਸਤਿਕਾਰਯੋਗ ਵੀਰ ਸਰਦਾਰ ਮਨਿੰਦਰ ਸਿੰਘ ਜੀ ਚੌਹਾਨ, ਉਹਨਾਂ ਦੇ ਬ੍ਰਦਰ, ਜੋ ਇਹ ਪੂਰੀ ਟੀਮ ਹੈ ਇਹਨਾਂ ਦੀ ਅਗਵਾਈ ਦੇ ਵਿੱਚ ਸੇਵਾ ਕਰਦੀ ਹੈ। ਤੇ ਮੈਂ ਇਹ ਸਮਝਦਾ ਕਿ ਜਿਹੜੀ ਵੀ ਜਿੰਨਾ ਵੀ ਪਰਿਵਾਰ ਇੱਥੇ ਸੇਵਾ ਕਰਦਾ ਨਾ, ਤਨੋਂ ਮਨੋਂ ਤੇ ਧਨੋਂ ਦਿਲ ਨਾਲ ਸ਼ਰਧਾ ਦੇ ਨਾਲ ਸੇਵਾ ਕਰਨ ਪਹੁੰਚਦਾ ਜੀ। ਔਰ ਬਾਕੀ ਵੀ ਦੂਰ ਦਰਾਡੇ ਜਿੱਥੇ ਵੀ ਮੇਰੇ ਵੀਰ ਸਤਿਕਾਰਯੋਗ ਛੋਟੇ ਵੱਡੇ ਮੇਰੇ ਬਜ਼ੁਰਗ, ਮੇਰੀਆਂ ਮਾਤਾਵਾਂ ਭੈਣਾਂ ਮੇਰੀ ਆਵਾਜ਼ ਸੁਣਦੇ ਹੋਣ, ਮੈਂ ਇਹੀ ਬੇਨਤੀ ਕਰਾਂਗਾ, ਇਹਨਾਂ ਦਿਨਾਂ ਦੇ ਵਿੱਚ, ਸ਼ਹਾਦਤਾਂ ਦਿਨਾਂ ਦੇ ਵਿੱਚ ਤੁਸੀਂ ਦੂਰ ਦਰਾਡੇ ਜਿੱਥੇ ਵੀ ਬੈਠੇ ਹੋ, ਨੇੜੇ ਅਗਰ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਪਹੁੰਚ ਸਕਦੇ ਹੋ ਤੇ ਜ਼ਰੂਰ ਆ ਕੇ ਦਰਸ਼ਨ ਕਰੋ, ਨਹੀਂ ਤੇ ਜਿੱਥੇ ਜਿੱਥੇ ਵੀ ਬੈਠੇ ਹੋ ਮਾਤਾ ਜੀ, ਚਾਰ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਦੇ ਪੂਰੇ ਪਰਿਵਾਰ ਨੂੰ ਔਰ ਬਾਕੀ ਸਿੰਘਾਂ ਨੂੰ ਯਾਦ ਕਰਦੇ ਹੋਏ ਇਹਨਾਂ ਦਿਨਾਂ ਦੇ ਵਿੱਚ ਸਾਦਾ ਜੀਵਨ ਜੀਵੀਏ, ਗੁਰੂ ਨਾਨਕ ਗੁਰੂ ਸਾਹਿਬ ਨੂੰ ਯਾਦ ਕਰੀਏ ਔਰ ਗੁਰੂ ਘਰ ਦੇ ਨਾਲ ਜ਼ਰੂਰ ਜੁੜੀਏ।
ਸੋ ਵੀਰ ਜੀ, ਅਸੀਂ ਵੀ ਦੇਖ ਲਿਆ ਗੁਰੂ ਨਾਨਕ ਸੇਵਾ ਮਿਸ਼ਨ ਜੋ ਕਿ ਅਸੀਂ ਵੀ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਕਵਰੇਜ ਕਰ ਰਹੇ ਹਾਂ, ਜੋ ਨੌਜਵਾਨ ਪੀੜ੍ਹੀ ਹੈ ਬਹੁਤ ਹੀ ਤਨ ਮਨ ਨਾਲ ਸੇਵਾ ਆਪਣੀ ਜਿੱਥੋਂ ਕਿਸੇ ਨੂੰ ਜੋ ਸੇਵਾ ਸੌਂਪੀ ਗਈ ਹੈ ਉਹ ਤਨ ਮਨ ਨਾਲ ਨਿਭਾ ਰਿਹਾ ਹੈ।
ਜੀ, ਜੀ
ਸੋ ਹੋਰ ਵੀ ਨੌਜਵਾਨ ਪੀੜ੍ਹੀ ਇਸ ਦੇ ਨਾਲ ਜੁੜੇਗੀ।
ਹੰਡਰਡ ਪਰਸੈਂਟ ਜੁੜੇਗੀ ਜੀ। ਇਹ ਪਰਿਵਾਰ ਅੱਜ ਤੋਂ ਸੱਤ ਸਾਲ ਪਹਿਲਾਂ ਜਾਂ ਅੱਠ ਸਾਲ ਪਹਿਲਾਂ ਕੋਈ ਕਰੀਬ ਅੱਠ ਤੋਂ ਦਸ ਜਣਿਆਂ ਦਾ ਸੀਗਾ ਜੀ, ਔਰ ਅੱਜ ਅਗਰ ਤੁਸੀਂ ਪਰਿਵਾਰ ਦੇਖ ਰਹੇ ਹੋ, ਕਈਆਂ ਨੇ ਇਹ ਵਰਦੀ ਪਾਈ ਹੈ, ਕਈ ਬਿਨਾਂ ਵਰਦੀ ਤੋਂ ਵੀ ਨੇ, ਲੇਕਿਨ ਇਹ ਤਕਰੀਬਨ ਸੱਠ ਜਣਿਆਂ ਦਾ ਅੱਜ ਇਹ ਪਰਿਵਾਰ ਹੋ ਚੁੱਕਾ ਹੈ ਜੀ। ਇਹ ਉਤਸ਼ਾਹ ਦੇਖਦੇ ਹੋਏ ਹਰ ਵਾਰੀ ਅੱਠ ਅੱਠ ਦਸ ਦਸ ਸੱਜਣ ਜਿਹੜੇ ਨੇ ਉਹ ਨਾਲ ਜੁੜਦੇ ਨੇ। ਉਹ ਅਸੀਂ ਨਹੀਂ ਬੁਲਾਉਂਦੇ ਜੀ, ਇਹ ਕੋਈ ਗੁਰੂ ਦਾ ਪਿਆਰ ਹੈ, ਇਹ ਤਰਸ ਹੈ, ਔਰ ਉਹਨਾਂ ਉਹਨਾਂ ਦੀ ਆਪਣੇ ਧਰਮ ਪ੍ਰਤੀ, ਪੰਥ ਪ੍ਰਤੀ, ਸੇਵਾ ਪ੍ਰਤੀ ਇੱਕ ਖਿੱਚ ਹੈ, ਇੱਕ ਸ਼ਰਧਾ ਹੈ। ਉਹ ਆਪ ਚੱਲ ਕੇ ਆਉਂਦੇ ਦੂਰੋਂ ਦਰਾਡਿਓਂ। ਇਹ ਨਹੀਂ ਕਿ ਸਿਰਫ ਇੱਥੇ ਹੀ ਪਹੁੰਚੇ। ਆਪ ਜੀ ਦੇਖ ਰਹੇ ਹੋ, ਜਿਸ ਤਰ੍ਹਾਂ ਤੁਸੀਂ ਦੱਸਿਆ, ਤੁਸੀਂ ਵੀ ਤਿੰਨ ਦਿਨ ਤੋਂ ਕਵਰੇਜ ਕਰ ਰਹੇ ਹੋ। ਪਹਿਲੇ ਦਿਨ ਅਗਰ ਪਹਿਲੇ ਦਿਨ ਜਿੱਥੇ ਪ੍ਰੋਗਰਾਮ ਸੀ, ਉਹ ਹਾਲਾਂਕਿ ਰੋਪੜ ਤੋਂ ਅੱਗੇ ਦੂਰ ਸੀ, ਉਮਾ ਮਾਸ਼ਕੀ ਜੀ, ਉੱਥੇ ਵੀ ਸੰਗਤ ਜਿਹੜੀ ਹੁੰਮ ਹੁਮਾ ਕੇ ਪਹੁੰਚੀ।
ਉਮਾ ਮਾਸ਼ਕੀ,
ਕੱਲ੍ਹ ਵੀ ਪਹੁੰਚੇ ਸੀਗੇ ਸਹੇੜੀ ਵੀ, ਅੱਜ ਵੀ ਪਹੁੰਚੇ ਔਰ ਕੱਲ੍ਹ ਵੀ ਪਹੁੰਚਣਗੇ। ਇਹ ਅੰਦਰ ਦਾ ਚਾਅ ਹੈ ਇਹਨਾਂ ਦਾ ਸਾਰਿਆਂ ਦਾ। ਅੱਜ ਸੱਠ ਤੋਂ ਜ਼ਿਆਦਾ ਪਰ ਜੀਆਂ ਦਾ ਪਰਿਵਾਰ ਬਣ ਚੁੱਕਾ ਹੈ ਔਰ ਹੁਣ ਵੀ ਸਾਨੂੰ ਫੋਨ ਵੀ ਆ ਰਹੇ ਨੇ ਔਰ ਇਹ ਸ਼ੋਰ ਵੀ ਹੈ ਅਗਲੇ ਸਾਲ ਤੱਕ ਇਹ ਹੋਰ ਕਈ ਗੁਣਾ ਵੱਧ ਚੁੱਕਾ ਹੋਏਗਾ ਪਰਿਵਾਰ।
ਸੋ ਵੀਰ ਜੀ, ਜਿੱਦਾਂ ਕਿ ਗੁਰੂ ਨਾਨਕ ਮਿਸ਼ਨ ਸੇਵਾ, ਇਹੋ ਜਿਹਾ ਮਿਸ਼ਨ ਤੁਹਾਨੂੰ ਨਹੀਂ ਲੱਗਦਾ ਕਿ ਹੋਰ ਵੀ ਬਣਨੇ ਚਾਹੀਦੇ ਤਾਂ ਕਿ ਨੌ ਜੋ ਨੌਜਵਾਨ ਪੀੜ੍ਹੀ ਆ ਉਹ ਚੰਗੀ ਸੇਧ ਵੱਲ ਜਾ ਸਕੇ?
ਸੌ ਪਰਸੈਂਟ ਜੀ, ਹੋਰ ਕਈ ਹੋਣੇ ਚਾਹੀਦੇ ਨੇ ਜੀ। ਗੁਰੂ ਨਾਨਕ ਨਾਮ ਲੇਵਾ ਜਿੰਨੀ ਸੰਗਤ ਹੈ, ਇੱਦਾਂ ਕਿਸੇ ਨਾ ਕਿਸੇ ਉਪਰਾਲਿਆਂ ਦੇ ਨਾਲ ਗੁਰੂ ਸਾਹਿਬ ਦਾ ਪ੍ਰਚਾਰ, ਗੁਰੂ ਸਾਹਿਬ ਦੇ ਜੋ ਸਾਨੂੰ ਸਿੱਖਿਆ ਦਿੱਤੀ ਗਈ ਉਹਦਾ ਪ੍ਰਚਾਰ ਕਰਨ ਵਾਸਤੇ ਇਹੋ ਜਿਹੀਆਂ ਕਈ ਪ੍ਰਚਾਰ ਸੰਸਥਾਵਾਂ ਬਣਨੀਆਂ ਚਾਹੀਦੀਆਂ ਨੇ। ਮਕਸਦ ਇਹੀ ਹੋਣਾ ਚਾਹੀਦਾ, ਆਪਾਂ ਇੱਕ ਝੰਡੇ ਇੱਕ ਨਿਸ਼ਾਨ ਦੇ ਥੱਲੇ ਆ ਕੇ ਆਪਾਂ ਗੁਰੂ ਘਰ ਦੀ ਸੇਵਾ ਕਰੀਏ, ਇੱਕ ਪੰਥ ਇੱਕ ਕੌਮ ਦੇ ਨਾਲ ਜੁੜੀਏ, ਸਿੱਖੀ ਸਰੂਪ ਦਾ ਸੰਭਾਲ ਕਰੀਏ, ਆਉਣ ਵਾਲੀ ਪਨੀਰੀ ਨੂੰ ਆਪਾਂ ਇਹ ਪ੍ਰੇਰਨਾ ਦਈਏ ਕਿ ਕਿੱਦਾਂ ਪੁਰਾਣੇ ਸਾਡੇ ਸਮੇਂ ਦੇ ਪੁਰਾਣੇ ਸਮੇਂ ਦੇ ਵਿੱਚ ਸਾਡੇ ਗੁਰੂਆਂ ਨੇ, ਉਹਨਾਂ ਦੇ ਪਰਿਵਾਰਾਂ ਨੇ ਸ਼ਹਾਦਤਾਂ ਦੇ ਕੇ ਸਾਨੂੰ ਇੱਕ ਸਿੱਖੀ ਸਰੂਪ ਦਿੱਤਾ, ਸਾਨੂੰ ਇਹ ਵਿਰਸਾ ਦਿੱਤਾ। ਆਪਾਂ ਉਹਨਾਂ ਚੀਜ਼ਾਂ ਦੀ ਸਾਂਭ ਕਰਦੇ ਹੋਏ ਆਪਣੀ ਕੌਮ ਨੂੰ, ਪੰਥ ਨੂੰ ਤੇ ਪੰਜਾਬੀਅਤ ਨੂੰ ਅੱਗੇ ਲੈ ਕੇ ਜਾਈਏ। ਵੱਧ ਤੋਂ ਵੱਧ ਸੰਸਥਾਵਾਂ ਇਹੋ ਜਿਹਾ ਪ੍ਰਸਾਰ ਕਰਕੇ ਸੇਵਾਵਾਂ ਦੇ ਵਿੱਚ ਜੁਟਣੀਆਂ ਚਾਹੀਦੀਆਂ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਗੁਰ ਪਰਿਵਾਰ ਵਿਛੋੜੇ।
ਸਤਿਗੁਰ ਨਾ ਨਾਹੀ ਹੋਰ ਕਿਸੇ ਨਾਲ ਬੀਤੀ,
ਜੋ ਬੀਤੀ ਸਤਿਗੁਰ ਨਾਲ ਹੋਰ ਕਿਸੇ ਨਾਲ ਬੀਤੀ।
ਨਾਹੀ ਧੰਨ ਕਲਗੀਆਂ ਵਾਲਿਆ ਜੀ, ਜੰਗ ਤੂੰ ਫੇਰ ਧਰਮ ਦੀ ਜਿੱਤੀ। ਧੰਨ
ਕਲਗੀਆਂ ਵਾਲਿਆ ਤੂੰ ਫੇਰ ਧਰਮ ਦੀ ਜਿੱਤੀ।
ਜੰਗ ਤੂੰ ਪਾਰਸ ਲਿਖਾਰੀ ਜੀਓ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨੌ ਪੋਹ ਗੁਰਦੁਆਰਾ ਕੋਤਵਾਲੀ ਸਾਹਿਬ ਵਿਖੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਸਾਡੇ ਵੀਰਾਂ ਵੱਲੋਂ ਜੋ ਕਿ ਏ ਕੇ ਇੰਪੋਰੀਅਮ ਵਿਖੇ ਮਿੱਠੇ ਚੌਲਾਂ ਦਾ ਲੰਗਰ ਲਗਾਇਆ ਗਿਆ। ਸੋ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵੀਰ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਤੁਹਾਡੇ ਕੰਨੀ ਜੋ ਮਿੱਠੇ ਚੌਲਾਂ ਦੇ ਲੰਗਰ ਦੀ ਸੇਵਾ ਕੀਤੀ ਗਈ ਹੈ, ਸਫਰੇ ਸ਼ਹਾਦਤ ਜੋ ਚੱਲ ਰਿਹਾ ਗੁਰਦੁਆਰਾ ਕੋਤਵਾਲੀ ਸਾਹਿਬ, ਕੀ ਕਹਿਣਾ ਚਾਹੋ?
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਜੀ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇੱਥੇ ਲੰਗਰ ਲਗਾਇਆ ਜਾਂਦਾ ਜੀ ਮਿੱਠੇ ਚੌਲਾਂ ਦਾ।
ਪਰਿਵਾਰ ਵਿਛੋੜੇ।
ਸਤਿਗੁਰ ਨਾਲ ਨਾਹੀ ਹੋਰ ਕਿਸੇ ਨਾਲ ਬੀਤੀ,
ਜੋ ਬੀਤੀ ਸਤਿਗੁਰ ਨਾਲ ਹੋਰ ਕਿਸੇ ਨਾਲ ਬੀਤੀ।
ਨਾਹੀ ਧੰਨ ਕਲਗੀਆਂ ਵਾਲਿਆ ਜੀ, ਜੰਗ ਤੂੰ ਫੇਰ ਧਰਮ ਦੀ ਜਿੱਤੀ। ਧੰਨ
ਕਲਗੀਆਂ ਵਾਲਿਆ ਤੂੰ ਫੇਰ ਧਰਮ ਦੀ ਜਿੱਤੀ।
ਜੰਗ ਤੂੰ ਪਾਰਸ ਲਿਖਾਰੀ ਜੀ ਓ, ਪਾਰਸ ਲਿਖਾਰੀ ਜੀ, ਮਾਣ ਤੂੰ ਬਹੁਤ ਸੂਰਿਆਂ ਦੇ ਤੋੜੇ।
ਸਰਸਾ ਦੇ ਕੰਢੇ ਤੇ ਪੈ ਗਏ ਗੁਰ ਪਰਿਵਾਰ ਵਿਛੋੜੇ। ਸਰਸਾ ਦੇ ਕੰਢੇ ਤੇ ਪੈ ਗਏ ਗੁਰ ਪਰਿਵਾਰ ਵਿਛੋੜੇ। ਸਰਸਾ ਦੇ ਕੰਢੇ ਤੇ ਪੈ ਗਏ ਗੁਰ ਪਰਿਵਾਰ ਵਿਛੋੜੇ।